ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਅਸੀਂ ਪੰਜਾਬ ਦੇ ਵਸਨੀਕ ਹਾਂ, ਭਾਵੇਂ ਕੋਈ ਹਿੰਦੂ ਹੈ ਜਾਂ ਸਿੱਖ ਹੈ, ਸਾਰੇ ਹੀ ਕੋਸ਼ਿਸ਼ ਕਰਦੇ ਹਨ ਕਿ ਸਤਿ ਸ੍ਰੀ ਅਕਾਲ ਇੱਕ ਦੂਸਰੇ ਨੂੰ ਬੁਲਾਈ ਜਾਵੇ। ਸਾਡੇ ਹਿੰਦੂ ਵੀਰ ਰਾਮ ਰਾਮ ਵੀ ਕਹਿੰਦੇ ਹਨ, ਪਰ ਜ਼ਿਆਦਾਤਰ ਸਾਡੇ ਪੰਜਾਬ ਬਾਰੇ ਬਾਹਰਲੇ ਮੁਲਕਾਂ ਦੇ ਵਿੱਚ, ਬਾਹਰਲੀਆਂ ਸਟੇਟਾਂ ਦੇ ਵਿੱਚ ਇਹੀ ਕਿਹਾ ਜਾਂਦਾ ਹੈ ਕਿ ਉੱਥੇ ਸਤਿ ਸ੍ਰੀ ਅਕਾਲ ਬੁਲਾਈ ਜਾਂਦੀ ਹੈ। ਤੇ ਅੱਜ ਕੋਸ਼ਿਸ਼ ਕੀਤੀ ਹੈ ਕਿ ਵੱਖ-ਵੱਖ ਜਿਹੜੀਆਂ ਸਟੇਟਾਂ ਹਨ, ਉਹਨਾਂ ਦੇ ਵਿੱਚ ਜਦੋਂ ਕੋਈ ਕਿਸੇ ਮਨੁੱਖ ਨੂੰ ਮਨੁੱਖ ਮਿਲਦਾ ਹੈ ਤਾਂ ਉਹ ਕੀ ਕਹਿੰਦਾ ਹੈ। ਜਿਵੇਂ ਅਸੀਂ ਸਤਿ ਸ੍ਰੀ ਅਕਾਲ ਹੋ ਗਈ, ਤੇ ਰਾਜਸਥਾਨ ਦੇ ਵਿੱਚ ਖੰਮਾ ਘਣੀ ਕਹਿੰਦੇ ਆ ਉਹ ਰਾਜਸਥਾਨੀ ਭਾਸ਼ਾ ਦੇ ਵਿੱਚ, ਤੇ ਮੇਵਾੜ ਦੇ ਵਿੱਚ ਜੈ ਇਕਲੰਗ ਜੀ ਕਹਿੰਦੇ ਹਨ, ਇਹ ਉਹਨਾਂ ਦੀ ਭਾਸ਼ਾ ਦਾ ਇੱਕ ਸ਼ਬਦ ਹੈ। ਉੜੀਸਾ ਦੇ ਵਿੱਚ ਕਹਿੰਦੇ ਹਨ ਜੈ ਜਗਨਨਾਥ, ਅਤੇ ਛੱਤੀਸਗੜ੍ਹ ਦੇ ਵਿੱਚ ਕਹਿੰਦੇ ਹਨ ਜੈ ਜੋਹਾਰ। ਉਜੈਨ ਦੇ ਵਿੱਚ ਕਹਿੰਦੇ ਹਨ ਜੈ ਸ਼੍ਰੀ ਮਹਾਕਾਲ, ਤੇ ਗੁਜਰਾਤ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਕਹਿੰਦੇ ਹਨ। ਤਾਮਿਲਨਾਡੂ ਦੇ ਵਿੱਚ ਵਣਕਮ, ਜਦੋਂ ਕਿਸੇ ਨੂੰ ਇੱਕ ਦੂਸਰੇ ਨਾਲ ਮਿਲਦੇ ਆ ਤਾਂ ਉਹ ਵਣਕਮ ਕਹਿੰਦੇ ਹਨ, ਉਹਨਾਂ ਦੀ ਭਾਸ਼ਾ ਦਾ ਇਹ ਸ਼ਬਦ ਹੈ। ਲਦਾਖ ਦੇ ਵਿੱਚ ਜੂਲੀ ਜੂਲੀ ਕਹਿੰਦੇ ਹਨ, ਤੇ ਜਿਹੜੇ ਮੁਸਲਮਾਨ ਭਰਾ ਹਨ ਸਾਡੇ, ਇਹ ਕਹਿੰਦੇ ਹਨ ਅਸਲਾਮ ਅਲੈਕਮ, ਜਦੋਂ ਇੱਕ ਦੂਸਰੇ ਦੇ ਨਾਲ ਇਹ ਮੁਲਾਕਾਤ ਕਰਦੇ ਆ। ਤੇ ਸਾਡਾ ਗਵਾਂਢੀ ਜਿਹੜੀ ਸਟੇਟ ਹੈ ਹਰਿਆਣਾ, ਇਹਦੇ ਵਿੱਚ ਜਦੋਂ ਮਨੁੱਖ ਮਨੁੱਖ ਨੂੰ ਮਿਲਦਾ ਹੈ ਤਾਂ ਉਦੋਂ ਕਹਿੰਦੇ ਹਨ ਕਿ ਰਾਮ ਰਾਮ ਭਾਈ। ਤੇ ਜਿਹੜੇ ਜੈਨ ਹਨ ਉਹ ਕਹਿੰਦੇ ਆ ਜੈ ਜਿਨੇਂਦਰ। ਤੇ ਬਿੰਦਰਾਵਨ ਵਾਲੇ ਪਾਸੇ ਉਧਰ ਜ਼ਿਆਦਾਤਰ ਰਾਧੇ ਰਾਧੇ ਕਿਹਾ ਜਾਂਦਾ ਹੈ। ਕੋਸ਼ਿਸ਼ ਕੀਤੀ ਹੈ ਕਿ ਵੱਖ-ਵੱਖ ਸਟੇਟਾਂ ਦੀਆਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਇੱਕ ਮਨੁੱਖ ਵੱਲੋਂ ਦੂਸਰੇ ਮਨੁੱਖ ਨਾਲ ਮਿਲਣ ਵੇਲੇ ਕਿਹੜੇ ਸ਼ਬਦ ਵਰਤੇ ਜਾਂਦੇ ਹਨ। ਜੇ ਕੋਈ ਰਹਿ ਗਿਆ ਹੋਵੇ ਤਾਂ ਕਮੈਂਟ ਬਾਕਸ ਵਿੱਚ ਦੱਸਿਆ ਜੇ, ਜੇ ਬੋਲਣ ਵਿੱਚ ਗਲਤੀ ਹੋਵੇ ਤਾਂ ਵੀ ਸਹਿਯੋਗ ਕਰੋ। ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸਹਿਯੋਗ ਦੇਵੋ ਤਾਂ ਕਿ ਤੁਹਾਡੇ ਨਾਲ ਇਸੇ ਤਰ੍ਹਾਂ ਪਿਆਰ ਦੀ ਸਾਂਝ ਬਣੀ ਰਹੇ। ਸਤਿ ਸ੍ਰੀ ਅਕਾਲ।